ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਨਾਨਕੇ ਮੇਲ ਤੇ ਬੋਲੀਆਂ। ਇਹ ਓਨਲੀ ਨਾਨਕਿਆਂ ਦੇ ਮੇਲੀਆਂ ਬੋਲੀਆਂ ਨੇ ਤੇ ਦਾਦਕਿਆਂ ਵਾਲਿਆਂ ਨੇ ਪਾਉਣੀਆਂ ਨੇ ਨਾਨਕਿਆਂ ਨੂੰ ਉਹ ਬੋਲੀਆਂ ਨੇ। ਤੇ ਆਪਾਂ ਸ਼ੁਰੂ ਕਰਦੇ ਹਾਂ, ਵਧੀਆ ਲੱਗੇ ਤੇ ਜ਼ਰੂਰ ਦੱਸਿਓ। ਇੱਥੇ ਕੋਈ ਵੀ ਤੁਸੀਂ ਨਾਂ ਲੈ ਸਕਦੇ, ਜਿਵੇਂ ਕੁਲਾਰਾ ਲਿਖਿਆ ਹੋਇਆ, ਇੱਥੇ ਕੁਛ ਵੀ ਲੈ ਸਕਦੇ। ਕੁਲਾਰਾ ਦੀ ਮਾਮੀ ਵਿਆਹ ਤੇ ਆਈ, ਕੁਲਾਰਾ ਦੀ ਮਾਮੀ ਵਿਆਹ ਤੇ ਆਈ, ਹੱਥ ਆਈ ਲਮਕਾਈ, ਬਈ ਨਾ ਕੋਈ ਲੀੜਾ ਨਾ ਕੋਈ ਲੱਤਾ ਨਾ ਕੋਈ ਟੂਮ ਲਿਆਈ, ਡਰ ਜਵਾਕਾਂ ਦੀ ਲੱਡੂ ਖਾਣ ਨੂੰ ਲਿਆਈ, ਡਰ ਜਵਾਕਾਂ ਦੀ ਲੱਡੂ ਖਾਣ ਨੂੰ ਲਿਆਈ, ਡਰ ਜਵਾਕਾਂ ਦੀ। ਵਾਹ ਵਾਹ ਰੰਗ ਵਟਾਇਆ ਕੁੜੀ ਦੀ ਮਾਮੀ ਨੇ, ਗਿੱਧਾ ਖੂਬ ਰਚਾਇਆ ਕੁੜੀ ਦੀ ਮਾਮੀ ਨੇ, ਗਿੱਧਾ ਖੂਬ ਰਚਾਇਆ ਕੁੜੀ ਦੀ ਮਾਮੀ ਨੇ। ਗਿੱਧਾ ਪਾਇਆ ਮੇਲ ਸਦਾਇਆ, ਗਿੱਧਾ ਪਾਇਆ ਮੇਲ ਸਦਾਇਆ, ਚਾਰੇ ਪਾਸੇ ਝਾਂਜਰ ਛਣਕੀ ਨੀ, ਨਾਨਕਿਆਂ ਨੇ ਛੱਜ ਭੰਨਿਆ, ਛੱਜ ਭੰਨਿਆ ਤਾੜ ਤਾੜ ਕਰਕੇ, ਨਾਨਕਿਆਂ ਨੇ ਛੱਜ ਭੰਨਿਆ, ਛੱਜ ਭੰਨਿਆ ਤਾੜ ਤਾੜ ਕਰਕੇ। ਜੇ ਮਾਮੀ ਤੂੰ ਨੱਚਣਾ ਨਹੀਂ ਜਾਣਦੀ, ਜੇ ਮਾਮੀ ਤੂੰ ਨੱਚਣਾ ਨਹੀਂ ਜਾਣਦੀ, ਇੱਥੇ ਕਾਸ ਨੂੰ ਆਈ ਨੀ, ਭਰਿਆ ਪਤੀਲਾ ਪੀ ਗਈ ਦਾਲ ਦਾ, ਨੀ ਭਰਿਆ ਪਤੀਲਾ ਪੀ ਗਈ ਦਾਲ ਦਾ, ਰੋਟੀਆਂ ਦੀ ਥਈ ਮਕਾਈ ਨੀ, ਜਾ ਕੇ ਆਖੇਂਗੀ ਸ਼ੱਕਾ ਪੂਰ ਕੇ ਆਈ, ਨੀ ਜਾ ਕੇ ਆਖੇਂਗੀ ਸ਼ੱਕਾ ਪੂਰ ਕੇ ਆਈ, ਨੀ ਜਾ ਕੇ ਆਖੇਂਗੀ। ਜੱਗੋ ਕੱਢਣੀ ਮਾਮ ਜਾਗੋ ਕੱਢਣੀ ਮਾਮੀਏ ਛੱਡ ਨਖਰਾ, ਦੱਸ ਤੇਰਾ ਮੇਰਾ ਤੇਰਾ ਕੀ ਝਗੜਾ, ਦੱਸ ਤੇਰਾ ਮੇਰਾ ਤੇਰਾ ਕੀ ਝਗੜਾ। ਤੂੰ ਨੱਚ ਤੂੰ ਨੱਚ ਕੁੜੀ ਦੀ ਮਾਸੀ, ਲਾਗੀਆਂ ਨੂੰ ਲਾਗ ਦਵਾ ਦੇ, ਤੂੰ ਨੱਚ ਤੂੰ ਨੱਚ ਕੁੜੀ ਦੀ ਮਾਸੀ, ਲਾਗੀਆਂ ਨੂੰ ਲਾਗ ਦਵਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ ਘੱਗਰੀ ਦੀ ਵੇਲ ਕਰਾ ਦੇ, ਜੇ ਤੇਰੇ ਕੋਲ ਪੈਸਾ ਹੈ ਨੀ ਘੱਗਰੀ ਦੀ ਵੇਲ ਕਰਾ ਦੇ। ਨਾਨਕਿਆਂ ਦੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਕੁ ਨਾਨਕਿਆਂ ਦੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਦਾਦਕਿਆਂ ਦੀਆਂ ਕੁੜੀਆਂ ਛੋਟੀਆਂ ਨੇ, ਮੂੰਹ ਦੀਆਂ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਨੇ, ਮੂੰਹ ਦੀਆਂ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਨੇ। ਮਾਮਾ ਮਾਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਏ, ਮਾਮਾ ਮਾਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਏ। ਸਾਡੇ ਵਿਹੜੇ ਦੇ ਵਿੱਚ ਜਾਮਣ ਏ ਜਾਮਣ ਤੇ ਚੜ੍ਹਦੀ, ਸਾਡੇ ਵਿਹੜੇ ਦੇ ਵਿੱਚ ਜਾਮਣ ਏ ਜਾਮਣ ਤੇ ਚੜ੍ਹਦੀ ਏ। ਮਾਮੀ ਕੁੜੀ ਨੇ ਸਗੀ ਕਰਾਈ, ਮਾਮੀ ਕੁੜੀ ਨੇ ਸਗੀ ਕਰਾਈ, ਕੋਠੇ ਚਮਕੇ ਕੋਠੇ ਚੜ੍ਹ ਚਮਕਾਈ ਨਖਰੋ ਨੇ, ਜੱਗ ਲੁੱਟਣੇ ਨੂੰ ਪਈ ਨਖਰੋ, ਜੱਗ ਲੁੱਟਣੇ ਨੂੰ ਪਈ ਨਖਰੋ। ਇਹ ਬੋਲੀ ਠੀਕ ਹੈ, ਬਾਹਲੀ ਵਧੀਆ ਨਹੀਂ ਹੈਗੀ। ਆ ਮਾਮੀ ਤੂੰ ਨੱਚ ਮਾਮੀ ਦੇ ਦੇ ਸ਼ੌਂਕ ਦਾ ਗੇੜਾ, ਆ ਮਾਮੀ ਤੂੰ ਨੱਚ ਮਾਮੀ ਦੇ ਦੇ ਸ਼ੌਂਕੜਾ ਸ਼ੌਂਕ ਦਾ ਗੇੜਾ, ਜੇ ਤੂੰ ਬਾਹਲੀ ਨਖਰੋ ਨੱਚ ਨੱਚ ਪੱਟ ਦੇ ਵਿਹੜਾ, ਜੇ ਤੂੰ ਬਾਹਲੀ ਨਖਰੋ ਨੱਚ ਨੱਚ ਪੱਟ ਦੇ ਵਿਹੜਾ।
ਮਾਸੀ ਦੇ ਆਏ ਚਾਰ ਪਰਾਉਣੇ, ਮਾਸੀ ਦੇ ਆਏ ਚਾਰ ਪਰਾਉਣੇ, ਆਉਂਦੇ ਅੰਦਰ ਵੜਗੇ ਅੜੀਓ, ਲੋਕ ਵਿਚਾਰਾਂ ਕਰਦੇ ਅੜੀਓ, ਲੋਕ ਵਿਚਾਰੇ ਕਰਦੇ, ਲੋਕ ਵਿਚਾਰਾਂ ਕਰਦੇ ਅੜੀਓ। ਸੋਹਣੀ ਬੋਲੀ ਵੀ। ਮਾਮੀ ਆਈ ਕੀ ਕੁਛ ਲਿਆਈ, ਮਾਮੀ ਆਈ ਕੀ ਕੁਛ ਲਿਆਈ, ਲਿਆਈ ਬੋਕ ਦੀਆਂ ਟੰਗਾਂ ਨੀ ਵਿੱਚ ਸ਼ਰੀਕੇ ਦੇ, ਭੋਰਾ ਭੋਰਾ ਵੰਡਾਂ ਨੀ ਵਿੱਚ ਸ਼ਰੀਕੇ ਦੇ, ਭੋਰਾ ਭੋਰਾ ਵੰਡਾਂ ਨੀ ਵਿੱਚ ਸ਼ਰੀਕੇ ਦੇ। ਆਪ ਤਾਂ ਮਾਮਾ ਚੰਜ ਚੜ੍ਹ ਜਾਂਦਾ, ਆਪ ਤਾਂ ਮਾਮਾ ਚੰਨ ਚੜ੍ਹ ਜਾਂਦਾ, ਮਾਮੀ ਨੂੰ ਛੱਡ ਗਿਆ ਸ਼ੂਕਣ ਨੂੰ, ਬਰੋਟਾ ਲਾ ਗਿਆ ਝੂਟਣ ਨੂੰ, ਬਰੋਟਾ ਲਾ ਗਿਆ ਝੂਟਣ ਨੂੰ। ਗੁਲਾਰਾ ਦੀ ਮਾਮੀ ਵਿਆਹ 'ਤੇ ਆਈ, ਗੁਲਾਰਾ ਦੀ ਮਾਮੀ ਵਿਆਹ 'ਤੇ ਆਈ, ਆਈ ਹੱਥ ਲਮਕਾਈ, ਬਈ ਨਾ ਕੋਈ ਲੀੜਾ ਨਾ ਕੋਈ ਲੱਤਾ, ਨਾ ਕੋਈ ਲੀੜਾ ਨਾ ਕੋਈ ਲੱਤਾ, ਕੋਈ ਟੂਮ ਲਿਆਈ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਨੀ ਡਾਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ। ਬੋਲਾ ਰੰਗ ਵਟਾਇਆ ਕੁੜੀ ਦੀ ਮਾਮੀ ਨੇ, ਗਿੱਧਾ ਖੂਬ ਰਚਾਇਆ ਕੁੜੀ ਦੀ ਮਾਮੀ ਨੇ, ਗਿੱਧਾ ਖੂਬ ਰਚਾਇਆ ਕੁੜੀ ਦੀ ਮਾਮੀ ਨੇ। ਜਾਗੋ ਕੱਢਣੀ ਮਾਮੀਏ ਛੱਡ ਨਖਰਾ, ਦੱਸ ਤੇਰਾ ਮੇਰਾ ਤੇਰਾ ਕੀ ਝਗੜਾ, ਦੱਸ ਤੇਰਾ ਮੇਰਾ ਤੇਰਾ ਕੀ ਝਗੜਾ। ਗਿੱਧਾ ਪਾਇਆ ਮੇਲ ਸਤਾਇਆ, ਚਾਰੇ ਪਾਸੇ ਝਾਂਜਰ ਛਣਕੇ, ਨਾਨਕਿਆਂ ਨੇ ਛੱਜ ਭੰਨਿਆ, ਛੱਜ ਭੰਨਿਆ ਤਾੜ ਤਾੜ ਕਰਕੇ, ਨਾਨਕਿਆਂ ਨੇ ਛੱਜ ਭੰਨਿਆ, ਛੱਜ ਭੰਨਿਆ ਤਾੜ ਤਾੜ ਕਰਕੇ। ਜੇ ਮਾਮੀ ਤੂੰ ਨੱਚਣਾ ਨਹੀਂ ਜਾਣਦੀ, ਇੱਥੇ ਕਾਸ ਨੂੰ ਆਈ, ਭਰਿਆ ਪਤੀਲਾ ਪੀ ਗਈ ਦਾਲ ਦਾ, ਰੋਟੀਆਂ ਦੀ ਥਈ ਮੁਕਾਈ, ਨੀ ਜਾ ਕੇ ਆਖੇਂਗੀ ਸ਼ਕਾ ਪੂਰ ਕੇ ਆਈ, ਨੀ ਜਾ ਕੇ ਆਖੇਂਗੀ ਸ਼ਕਾ ਪੂਰ ਕੇ ਆਈ, ਨੀ ਜਾ ਕੇ ਆਖੇਂਗੀ। ਤੂੰ ਨੱਚ ਤੂੰ ਨੱਚ ਕੁੜੀ ਦੀ ਮਾਸੀ, ਲਾਗੀਆਂ ਨੂੰ ਲਾਗ ਦਵਾ ਦੇ, ਤੂੰ ਨੱਚ ਤੂੰ ਨੱਚ ਦੀ ਮਾਸੀ, ਲੱਗੀਆਂ ਨੂੰ ਲਾਗ ਦਵਾ ਦੇ, ਜੇ ਤੇਰੇ ਕੋਲ ਪੈਸਾ ਹੈ ਨੀ ਘੱਗਰੀ ਦੀ ਵੇਲ ਕਰਾ ਦੇ, ਜੇ ਤੇਰੇ ਕੋਲ ਪੈਸਾ ਹੈ ਨੀ ਘੱਗਰੀ ਦੀ ਵੇਲ ਕਰਾ ਦੇ। ਨਾਨਕੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਨਾਨਕੀਆਂ ਕੁੜੀਆਂ ਉੱਚੀਆਂ ਤੇ ਲੰਮੀਆਂ, ਦਾਦਕੀਆਂ ਕੁੜੀਆਂ ਛੋਟੀਆਂ ਨੇ, ਮੂੰਹ ਦੀਆਂ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਨੇ, ਮੂੰਹ ਦੀਆਂ ਮਿੱਠੀਆਂ ਦਿਲਾਂ ਦੀਆਂ ਖੋਟੀਆਂ ਨੇ। ਚਾਵਾਂ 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 ਹੌਕੇ ਵਿੱਚ ਪੈ ਗਈ ਜ਼ਿੰਦਗੀ, ਹੌਕਿਆਂ ਵਿੱਚ ਪੈ ਗਈ ਜ਼ਿੰਦਗੀ, ਕਿਹਨੂੰ ਲੱਗੀਆਂ ਦੇ ਹਾਲ ਸੁਣਾਵਾਂ, ਮਾਮਾ ਮੇਰਾ ਵਾਰ ਟੋਲਦਾ, ਮਾਮਾ ਮੇਰਾ ਵਾਰ ਟੋਲਦਾ, ਕਿਵੇਂ ਦਿਲ ਦੀ ਆਖ ਸੁਣਾਵਾਂ, ਜ਼ਹਿਰ ਖਾ ਕੇ ਮੈਂ ਮਰ ਜਾਂ, ਜ਼ਹਿਰ ਖਾ ਕੇ ਮੈਂ ਮਰ ਜਾਂ, ਜੇ ਦਾਗ ਇਸ਼ਕ ਨੂੰ ਲਾਵਾਂ। ਚੋਰੀ ਛਿਪੇ ਆਈਂ ਮਿੱਤਰਾ, ਚੋਰੀ ਛਿਪੇ ਆਈਂ ਮਿੱਤਰਾ, ਤੈਨੂੰ ਘੁੱਟ ਕੇ ਕਾਲਜੇ ਲਾਵਾਂ। ਸੀਨਾ ਚੀਰ ਵੇਖ ਮਿੱਤਰਾ, ਤੇਰੇ ਦਿਲ ਦੇ ਹੋਕਿਆ ਨਾਵਾਂ, ਉਕਰਿਆ ਨਾਵਾਂ। ਸੀਨਾ ਚੀਰ ਕੇ ਵੇਖ ਮਿੱਤਰਾ, ਤੇਰਾ ਦਿਲ ਤੇ ਉਕਰਿਆ ਨਾਵਾਂ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰਾਈਆਂ ਨੀ। ਮਾਮੇ ਕੰਜਰਾਂ ਨੇ, ਮਾਮੇ ਕੰਜਰਾਂ ਨੇ ਕੁੜੀਆਂ ਪੜ੍ਹਨ ਸਕੂਲੇ ਲਾਈਆਂ ਨੀ। ਛੁੱਟੀ ਹੋਈ ਐਤਵਾਰ ਦੀ, ਛੁੱਟੀ ਹੋਈ ਐਤਵਾਰ ਦੀ, ਲੀੜੇ ਧੋਣ ਨਹਿਰ 'ਤੇ ਆਈਆਂ। ਕੁੜੀਆਂ ਨੇ ਮੋਰਨੀਆਂ ਗੱਭਰੂ ਪੱਟਣ ਨੂੰ ਪਾਈਆਂ, ਕੁੜੀ ਕੁੜਤੀ ਤੇ ਮੋਰਨੀਆਂ ਗੱਭਰੂ ਪੱਟਣ ਨੂੰ ਪਾਈਆਂ। ਤੇਰੇ ਮਾਰੇ ਘਰ ਬਾਰ ਮੈਂ ਛੱਡਿਆ, ਬਾਹਰੇ ਝੁੱਗੀ ਪਾਈ ਨੀ। ਜੇ ਕੁੜੀਏ ਤੇਰੇ ਮਾਪੇ ਲੜਦੇ, ਜੇ ਕੁੜੀਏ ਤੇਰੇ ਮਾਪੇ ਲੜਦੇ, ਮੇਰੇ ਕੋਲ ਨਾ ਆਈਂ ਨੀ। ਰੋ ਰੋ ਹੱਡ ਕੇ ਗਾਲ ਲੈ, ਰੋ ਰੋ ਕੇ ਤੂੰ ਹੱਡ ਨਾ ਗਾਲ ਨੀ, ਹੱਸ ਕੇ ਗੱਲ ਸੁਣਾਈਂ। ਚੰਦਰਾ ਪਿਆਰ ਬੁਰਾ, ਜੱਗ ਨੂੰ ਪਤਾ ਨਾ ਲਾਈਂ, ਚੰਦਰਾ ਪਿਆਰ ਬੁਰਾ, ਜੱਗ ਨੂੰ ਪਤਾ ਨਾ ਲਾਈਂ। ਬੋਲੀ ਤਾਂ ਤੂੰ ਪਾਤੀ ਮੇਲਣੇ, ਬੋਲੀ ਤਾਂ ਤੂੰ ਪਾਤੀ ਬੋਲ ਮੇਲਣੇ, ਬੋਲੀ ਨਾ ਤੇਰੀ ਚੱਜ ਦੀ। ਬੱਦਲ ਗਰਜੇ ਬਿਜਲੀ ਕੜਕੇ, ਹਵਾ ਪੁਰੇ ਦੀ ਵਗਦੀ। ਲਾ ਕੇ ਲਾਰਾ ਸੌਂ ਗਈ ਯਾਰ ਨੂੰ, ਲਾ ਕੇ ਯਾਰ ਨੂੰ, ਸੀਟੀ ਬਾਹਰ ਕੇ ਵੱਜਦੀ। ਖੂਹ ਹਿਜਰ ਦੇ ਬੈਟਰੀ ਮੋੜ 'ਤੇ ਵੱਜਦੀ। ਮੇਲਣ ਸੱਪ ਵਰਗੀ ਵਾਂਗ ਮੋਰਨੀ ਤਰਦੀ, ਮੇਲਣ ਸੱਪ ਵਰਗੀ ਵਾਂਗ ਮੋਰਨੀ ਤਰਦੀ। ਜਿਹੜੀ ਤੁਹਾਨੂੰ ਬੋਲੀ ਸਭ ਤੋਂ ਵਧੀਆ ਲੱਗੀ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇ ਵਧੀਆ ਲੱਗਿਆ ਤਾਂ ਸ਼ੇਅਰ ਵੀ ਜ਼ਰੂਰ ਕਰਿਓ ਅਤੇ ਦੱਸੋ ਕਿਹਨੂੰ ਕਿਹਨੂੰ ਵਿਆਹ ਵਧੀਆ ਵਧੀਆ ਘੈਂਟ ਘੈਂਟ ਆਉਣ ਵਾਲੇ ਨੇ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਪਿਆਰ ਦਿਓ। ਧੰਨਵਾਦ ਤੁਹਾਡਾ ਬਹੁਤ ਜ਼ਿਆਦਾ।